ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਕੰਨੀਂ ਮੁੰਦਰਾਂ ਤੇ ਕਾਸਾ ਹੱਥ ਫੜਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ। ਉਹੀ ਰੰਗ ਬਾਬਾ। ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਧਰਵਾਸ ਸੱਜਣ ਦਾ। ਨੀ ਤੁਰ ਪਈ ਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਤੇ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਆ ਦੁਨੀਆ, ਓ ਦੁਨੀਆ ਪਈ ਖਸਮਾਂ ਨੂੰ ਖਾਵੇ, ਤੇ ਮਸਤੀ ਮੈਂ ਫਿਰਦੀ। ਲੈ ਆ ਜਾ ਬਾਪੂ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਮਸਤ ਬਣਾ ਦੇਣਗੇ, ਨੱਚਣ ਲਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ, ਮਸਤ ਬਣਾ ਦੇਣਗੇ ਬੀਬਾ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ। ਸੋ ਧੰਨਵਾਦ ਜੀ ਬਹੁਤ ਬਹੁਤ।